ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਤਿੰਨ ਗੱਲਾਂ ਕਰਨੀਆਂ ਸੀ ਤੇ ਨੋਟ ਕੱਢ ਲੈਣ ਦਿਓ। ਇਹ ਜਿੱਦਾਂ ਗੱਲ ਕਰਨੀ ਸੀ ਕਿ ਜਿਹੜਾ ਬਾਗੀ ਹੁੰਦਾ, ਡਾਕੂ, ਖਾੜਕੂ, ਕਈ ਚੀਜ਼ਾਂ ਕਹਿ ਦਿੰਦੇ, ਉਹਦੇ ਤੇ ਇੱਕ ਸਮਝ ਲਓ ਮਿਸਲ 'ਚ ਕੀ ਫਰਕ ਆ ਤੇ ਫੇਰ ਜਿਹੜੀ ਇੱਕ ਸਰਕਾਰੀ ਫੌਜ ਹੁੰਦੀ। ਮਤਲਬ ਇਹ ਮੈਂ ਧਾਰਮਿਕ ਚੀਜ਼ ਤੇ ਨਹੀਂ ਇਹਨਾਂ ਦਾ ਫਰਕ ਗਿਣ ਰਿਹਾ, ਮੈਂ ਕਹਿ ਰਿਹਾ guerilla, militia, ਕਨਵੈਨਸ਼ਨਲ ਆਰਮੀ। ਹੁਣ ਇਹ ਆ ਜਿਹੜਾ ਪਹਿਲਾਂ ਬਾਗੀ ਹੁੰਦਾ, ਉਹਦੇ ਕੋਲ ਤਾਂ ਜੋ ਹੱਥੀਂ ਆ ਜਾਵੇ ਉਹ ਹੁੰਦਾ ਤੇ ਉਹ ਛੱਪਾ ਮਾਰ ਕੇ ਲੜਦਾ। ਮਤਲਬ ਜਿਹੜੀ ਅਸੀਂ ਢਾਈ ਫੁੱਟ ਦੀ ਗੱਲ ਕਰਦੇ ਹਾਂ ਕਿ ਇੱਕ ਫੁੱਟ ਤਾਂ ਤੁਹਾਡਾ ਹੋ ਗਿਆ ਕਿ ਅਚਾਨਕ ਹੀ ਤੁਸੀਂ ਘੇਰਾ ਪਾ ਲੈਣਾ, ਦੂਜਾ ਫੁੱਟ ਹੋ ਗਿਆ ਰਾਤ ਨੂੰ ਹਨੇਰੇ ਜੋ ਵੀ, ਅੱਧਾ ਫੁੱਟ ਆ ਕਿ ਛੇਤੀ ਛੇਤੀ ਲੁੱਟ ਮਾਰ ਕੇ ਨਿਕਲ ਜਾਣਾ। ਮਤਲਬ ਜੋ ਜ਼ਿਆਦਾ ਤੁਹਾਡਾ ਅਸਲਾ ਉਹ ਲੁੱਟ ਤੋਂ ਆਉਂਦਾ, ਠੀਕ ਆ। ਤੇ ਜਿਹੜੀ ਮਿਸਲ ਹੁੰਦੀ, militia ਹੋ ਗਈ, ਉਹਦੇ ਕੋਲ ਜਿੱਦਾਂ ਅੱਜ ਦੇ ਜ਼ਮਾਨੇ 'ਚ ਕਹਿ ਲਓ ਤੁਹਾਡੇ ਕੋਲ ਕੰਪਨੀ ਲੈਵਲ ਤੱਕ ਐਸੈਟ ਹੋਊਗੀ, ਮਤਲਬ ਇੱਕ ਅੱਧੀ ਐਮ ਐਮ ਜੀ ਹੋਊਗੀ, ਰਫਲਾਂ ਹੋਣਗੀਆਂ, ਹੈ ਨਾ, ਸ਼ਾਇਦ ਮੋਟਰ ਟੀਮ ਹੋਊਗੀ, ਪਰ ਤੁਹਾਡੇ ਕੋਲ ਕੁਛ ਖਾਸ ਨਹੀਂ। ਜਿਹੜੀ ਰੈਗੂਲਰ ਆਰਮੀ ਹੁੰਦੀ ਆ, ਜਿਹੜੀ ਅਫੈਂਸਿਵ ਆਪਰੇਸ਼ਨ ਕਰ ਸਕਦੀ, ਡੈਪਥ ਆਪਰੇਸ਼ਨ ਕਰ ਸਕਦੀ, ਉਹਦੇ ਕੋਲ ਕੰਬਾਈਨਡ ਆਰਮਸ ਹੁੰਦੇ, ਟੈਂਕ, ਤੋਪ, ਸ਼ਾਇਦ ਹਵਾਈ ਜਹਾਜ਼ ਦੀ ਤਾਂ ਗੱਲ ਦੂਰ ਕਰ ਦਿਓ, ਚਲੋ ਜੋ ਵੀ ਆ, ਹੈ ਨਾ। ਤੇ ਅੱਜ ਕੱਲ੍ਹ ਤਾਂ ਡਰੋਨ ਤੇ ਤੋਪ ਵੀ ਕਾਫੀ ਕੰਮ ਕਰ ਸਕਦੀ ਆ, ਹੈ ਨਾ। ਤੇ ਜਿਹੜਾ ਮਿਸਲਦਾਰ ਹੋਣਾ ਤੇ ਇੱਕ ਚੰਗਾ ਫੌਜੀ ਹੋਣਾ, ਉਹ 'ਚ ਕਈ ਚੀਜ਼ਾਂ ਦਾ ਫਰਕ ਹੁੰਦਾ, ਕਿਉਂਕਿ ਹੁਣ ਜਿੱਦਾਂ ਰੋਮ ਦੇ ਵਿੱਚ ਜਿਹੜੇ ਉਹਦੇ ਜਰਨੈਲ ਹੁੰਦੇ ਸੀ, ਉਹਨਾਂ ਨੂੰ ਵੈਸੇ ਇਹ ਕੰਮ ਪੜ੍ਹਾਇਆ ਨਹੀਂ ਜਾਂਦਾ ਸੀ ਕਿ ਮਤਲਬ ਜਿੱਦਾਂ ਕਈ ਵਾਰ ਉਹਨਾਂ ਨੇ ਕੁਝ ਮਹੀਨੇ ਜਾਂ ਕਈ ਸਾਲ ਉਹਨਾਂ ਨੇ ਪਹਿਲਾਂ ਹੀ ਸਾਰਾ ਮਤਲਬ ਉਹਨਾਂ ਨੇ ਬਣਾਇਆ ਹੁੰਦਾ ਸੀ ਕਿ ਅਸੀਂ ਇੱਥੇ ਆਹ ਥਾਂ ਜਾਣਾ, ਸਾਨੂੰ ਇੰਨਾ ਸਮਾਨ ਚਾਹੀਦਾ, ਕਿਉਂਕਿ ਉਹਨਾਂ ਦੇ ਪੰਜ ਹਜ਼ਾਰ ਬੰਦੇ ਦਾ ਜਿਹੜਾ ਲੀਜਨ ਸੀ, ਉਹਨੂੰ ਦਿਨ ਦਾ ਕਿੰਨਾ ਆਟਾ ਚਾਹੀਦਾ ਸੀ, ਕਿੰਨਾ ਲੋਹਾ ਚਾਹੀਦਾ ਸੀ, ਕਿੰਨਾ ਪਾਣੀ, ਨਾਲ ਉਹਦੇ ਘੋੜੇ ਵੀ ਹੁੰਦੇ ਸੀ। ਜੇ ਪੰਜ ਹਜ਼ਾਰ ਬੰਦੇ ਤਾਂ ਪੰਜ ਹਜ਼ਾਰ ਅਗਜ਼ਿਲਰੀ, ਦਸ ਹਜ਼ਾਰ ਪਿੱਛੇ, ਵੀਹ ਹਜ਼ਾਰ ਤਾਂ ਉਹੀ ਹੋ ਗਏ, ਨਾਲ ਵਿੱਚ ਸਾਰੇ ਪਸ਼ੂ ਰੱਖ ਦਿਓ। ਮਤਲਬ ਜੇ ਚਾਰ ਪੰਜ ਲੀਜਨ ਦੀ ਤੁਸੀਂ ਪੂਰੀ ਫੌਜ ਹੀ ਜਾਣੀ ਸੀ, ਤਾਂ ਇੱਕ ਛੋਟਾ ਸ਼ਹਿਰ ਹੀ ਹੋ ਗਿਆ, ਲੱਖ ਬੰਦਾ, ਡੇਢ ਲੱਖ, ਉਹਦਾ ਹੀ ਅਨਾਜ ਦਾ ਕੀ ਕਹਿੰਦੇ ਜਿਹੜਾ ਅਹ ਕਾਰੋਬਾਰ ਕਰਨਾ, ਜੋ ਵੀ ਕਾਰੋਬਾਰ ਨਹੀਂ ਲਫ਼ਜ਼ ਹੋਇਆ, ਜੋ ਵੀ ਉਹ ਬਾਅਦ 'ਚ ਆਹ ਰਿਕਾਰਡ ਹੋ ਰਿਹਾ, ਬਾਅਦ 'ਚ ਉਹ ਦੇਖ ਲਊਂਗਾ, ਉਹ ਉਹਦਾ ਹੀ ਕੰਮ ਬਹੁਤ ਆ। ਤੇ ਇਸੇ ਕਰਕੇ ਜਿੱਦਾਂ ਜਦੋਂ ਅਸੀਂ ਗੱਲ ਸੇਵਾ ਦੀ ਕਰਦੇ, ਜਾਂ ਸਰਬੱਤ ਦੇ ਭਲੇ ਦੀ ਕਰਦੇ, ਸਰਬੱਤ ਦਾ ਭਲਾ ਖਾਲਸੇ ਦੇ ਰਾਜ ਥੱਲੇ ਹੀ ਹੁੰਦਾ। ਕਿਉਂਕਿ ਤੁਸੀਂ ਆਹ ਦੇਖੋ।
ਇਹ ਗੱਲ ਸੇਵ ਕਰੀ ਇਨਹੀ ਕੀ ਭਾਵਤ ਔਰ ਕੀ ਸੇਵ ਸੁਹਾਤ ਨ ਜੀ ਕੋ, ਦਾਨ ਦਿਓ ਇਨਹੀ ਕੋ ਭਲੋ ਪਰ ਆਨ ਕੋ ਦਾਨ ਨ ਲਾਗਤ ਨੀਕੋ, ਆਗੇ ਫਲੇ ਇਨਹੀ ਕੋ ਦਿਓ ਜਗ ਮੈਂ ਜਸ ਔਰ ਦਿਓ ਸਭ ਫੀਕੋ, ਮੁਗਰੇ ਮੈਂ ਤਨ ਤੇ ਮਨ ਤੇ ਸਿਰ ਲੋ ਧਨ ਹੈ ਸਭ ਹੀ ਇਨਹੀ ਕੋ। ਖਾਲਸੇ ਦੀ ਸੇਵਾ ਦਾ ਹੀ ਫਾਇਦਾ, ਹੋਰ ਕੋਈ ਸੇਵਾ ਉਹ ਸੰਭਾਲ ਦਾ ਕੋਈ ਮਤਲਬ ਹੀ ਨਹੀਂ ਆ, ਠੀਕ ਆ। ਤੇ ਇਸ ਕਰਕੇ ਜਿੱਦਾਂ ਅਸੀਂ ਹੁਣ ਰੋਮ ਦੇ ਜਰਨੈਲ ਦੀ ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਜਿੱਦਾਂ ਜਿਹੜਾ ਕੋਈ ਵੀ ਨੇਟੋ ਦਾ ਅਫਸਰ ਆ, ਉਹਨੂੰ ਚਲੋ ਸਿਖਾਲਦੇ ਆ ਇੱਦਾਂ ਤੁਸੀਂ ਲੌਜੀ ਸਿਟਰੈਪ ਲਿਖੀਦਾ, ਇਸ ਤਰ੍ਹਾਂ ਤੁਸੀਂ ਅਸਲਾ ਮੰਗਵਾਈਦਾ, ਉਹ ਸਾਰਾ ਠੀਕ ਆ। ਪਰ ਉਹ ਸਾਰਾ ਜਿਹੜਾ ਤੁਹਾਡੀ ਪੜ੍ਹਾਈ, ਜਿਹੜੀ ਵਿੱਦਿਆ, ਉਹ ਸਮੇਂ ਨਾਲ ਬਦਲਦੀ ਰਹਿੰਦੀ ਆ, ਕਿਉਂਕਿ ਹੁਣ ਜਿਹੜਾ ਕੋਈ ਬਾਗੀ ਆ ਉਹਨੇ ਭੈਣ ਚੋਦ ਥੋੜ੍ਹਾ ਲੌਜੀ ਸਿਟਰੈਪ ਲਿਖਣੀ ਆ। ਅਤੇ ਜੇ ਤੁਹਾਡੀ ਕੋਈ ਛੋਟੀ ਮੋਟੀ ਫੌਜ ਆ, ਮਤਲਬ ਕੰਪਨੀ ਲੈਵਲ ਤੱਕ ਤੁਸੀਂ ਬਹੁਤ ਛੋਟਾ ਮੋਟਾ ਕੰਮ ਹੀ, ਮਤਲਬ ਇਨਫੋਰਮਲ ਐਡ ਹੌਕ ਕਹਿੰਦੇ ਆ, ਤੁਹਾਨੂੰ ਇੱਕ ਪ੍ਰੋਸੈਸ ਨਹੀਂ ਚਾਹੀਦਾ, ਬਸ ਵੱਡੀ ਫੌਜ ਦਾ ਪ੍ਰੋਸੈਸ ਚਾਹੀਦਾ। ਪਰ ਪੰਗਾ ਇਹ ਆ ਹੋਣਾ, ਇਹ ਜਿਹੜੀਆਂ ਵੱਡੀਆਂ ਫੌਜਾਂ ਇਹ ਤਾਂ ਫੈਮਿਨਿਸਟ ਬਣ ਚੁੱਕੀਆਂ। ਇਹਨਾਂ ਨੇ ਹੁਣ ਜੇ ਫੈਮਿਨਿਸਟ ਤਾਂ ਬਣ ਚੁੱਕੇ ਕਿ ਇੱਥੇ ਬਿਊਰੋਕਰੈਟ ਬਾਬੂ ਜ਼ਿਆਦਾ ਆ ਗਏ ਆ ਨਾ, ਬਾਬੂ ਆਪਣਾ ਜ਼ੋਰ ਦਿਖਾ ਲੈਣਾ ਚਾਹੁੰਦੇ ਆ ਕਾਲਾ ਮੁੱਦੇ ਚਲਾ ਚਲਾ ਕੇ। ਤਾਂ ਮਤਲਬ ਇਹ ਮੈਂ ਕਹਿ ਰਹੀ ਹਾਂ ਕਿ ਹੁਣ ਗਾਹਾਂ ਜਿਹੜਾ ਬੰਦਾ ਇਹ ਸੋਚਦਾ ਕਿ ਜਦੋਂ ਡੈਮੋਕ੍ਰੇਸੀ ਖਤਮ ਹੋ ਗਈ, ਜਦੋਂ Unwin ਕਹਿੰਦਾ ਕਿ ਸੌ ਸਾਲਾਂ 'ਚ ਜਿਹੜੀ ਕੋਈ ਵੀ ਨਸਲ ਆ ਉਹ ਜਦੋਂ ਇਸਤਰੀ ਨੂੰ ਖੁੱਲ੍ਹ ਦੇ ਦਿੰਦੀ, ਉਹ ਸੌ ਸਾਲਾਂ 'ਚ ਨਸਲ ਬਦਲ ਜਾਂਦੀ। ਹੁਣ ਕੈਨੇਡਾ ਦੀ ਗੱਲ ਦੇਖ ਲਓ, ਵੀਹ ਸੌ ਪੰਦਰਾਂ 'ਚ ਜਿਹੜਾ ਪ੍ਰਾਈਮ ਮਿਨਿਸਟਰ ਸੀ ਉਹ ਜ਼ਿਆਦਾ ਜਿਹੜਾ ਹਾਰਪਰ ਸੀ ਉਹ ਜਨਾਨੀਆਂ ਨੂੰ ਚੱਕਦਾ ਸੀ। ਮੁਸਲਿਆਂ ਨੇ ਜਦੋਂ ਉਹਨਾਂ ਦੀ ਪਾਰਲੀਮੈਂਟ 'ਤੇ ਗੋਲੀ ਚਲਾਈ, ਉਹ ਆਪ ਜਾ ਕੇ ਲੁੱਕ ਗਿਆ ਸੀ ਕਿਤੇ, ਤਾਂ ਉਹਦੀ ਜਨਾਨੀ ਨੇ ਉਹਨੂੰ ਛੱਡ ਕੇ ਜਾ ਕੇ ਕੋਈ ਪੁਲਿਸ ਵਾਲੀ ਨਾਲ, ਮਤਲਬ ਜਨਾਨੀ ਨੇ ਜਨਾਨੀ ਨਾਲ ਸਮਲਿੰਗਤਾ ਦਾ ਵਿਆਹ ਕਰਾ ਲਿਆ। ਦਸ ਸਾਲਾਂ ਬਾਅਦ ਹੁਣ ਜਨਾਨੀ ਉਹਨਾਂ ਦੀ ਚੀਫ ਆਫ ਡਿਫੈਂਸ ਸਟਾਫ ਬਣ ਗਈ ਆ। ਹੁਣ ਮੈਨੂੰ ਲੱਗਦਾ ਟਰੂਡੋ ਜ਼ਿਆਦਾ ਕਹਿ ਲਓ ਸਿੱਖਾਂ ਨੂੰ ਹੀ ਚੱਕਦਾ ਸੀ, ਦਸ ਸਾਲ ਨੂੰ ਸ਼ਾਇਦ ਸਾਡਾ ਬਣੇ, ਅਤੇ ਉਸ ਤੋਂ ਬਾਅਦ ਦਸ ਵੀਹ ਸਾਲਾਂ ਨੂੰ ਇਹੀ ਹੋਊਗਾ ਕਿ ਜੇ ਕੋਈ ਸਿੱਖ ਦਾ ਪੁੱਤ ਆ ਗੋਰੀ ਤੋਂ, ਉਹ ਬਣੂਗਾ, ਫਿਰ ਤਾਂ ਨਸਲ ਇਹਨਾਂ ਦੀ ਬਦਲ ਗਈ। ਲੋਕ ਇਹ ਸੋਚਦੇ ਨੇ ਨਸਲ ਬਦਲਣ ਦਾ ਮਤਲਬ ਇਹ ਹੁੰਦਾ ਕਿ ਪਿਓ ਬਦਲਿਆ, ਕਿਉਂਕਿ ਜਾਤ ਤਾਂ ਥੋੜ੍ਹੀ ਪਿਓ ਤੋਂ ਆਉਂਦੀ, ਇਹ ਤਾਂ ਹੈ ਨਹੀਂ ਕਿ ਪੂਰਾ ਚਿਹਰਾ ਬਦਲ ਜਾਣਾ, ਠੀਕ ਆ। ਹੁਣ ਮੁੜ ਕੇ ਅਸੀਂ ਸੇਵਾ ਦੀ ਗੱਲ ਤਾਂ ਖਾਲਸੇ ਦੀ ਸੇਵਾ ਦਾ ਮਤਲਬ ਸਰਬੱਤ ਦਾ ਭਲਾ, ਸਰਬੱਤ ਗੁਰੂ ਖਾਲਸੇ ਦਾ ਭਲਾ, ਚਾਰ ਵਰਨਾਂ ਦਾ ਖਾਲਸਾ, ਇਹੀ ਬਹੁਤ ਕਿੱਥੋਂ ਦੂਰ ਤੋਂ ਦੂਰ ਤੱਕ ਗੱਲ ਆ ਚਾਰ ਵਰਨਾਂ ਦੀ, ਠੀਕ ਆ। ਤੇ ਚਲੋ ਕੋਈ ਲੋੜਵੰਦ ਮਿਲਦਾ ਦਿਸਦਾ, ਤੁਹਾਡਾ ਦਿਲ ਕਰਦਾ ਭਗਤੀ ਦੇ ਵਿੱਚ, ਸਿਧਾਂਤ ਦੇ ਵਿੱਚ, ਹੈ ਨਾ।
ਸਾਦਾਨ ਜੋ ਵੀ ਤੁਸੀਂ ਉਹਨੂੰ ਦੇਣਾ ਦਿਓ, ਕੋਈ ਗੱਲ ਨਹੀਂ। ਪਰ ਜਿਹੜੀ ਅਸੀਂ ਗੱਲ ਕਰਦੇ ਕਿ ਵੱਡੀ ਸੋਚ ਤੇ ਪੰਥ ਦੀ ਸੋਚ, ਸੇਵਾ ਪੰਥ ਦੀ ਸੋਚ ਕਿੱਥੇ ਹੋਣੀ ਚਾਹੀਦੀ? ਉਹ ਖਾਲਸੇ ਵੱਲ ਹੋਣੀ ਚਾਹੀਦੀ ਕਿ ਖਾਲਸੇ ਲਈ ਹਮੇਸ਼ਾ ਅੰਨ ਪਾਣੀ ਤੇ ਅਸਲਾ ਤਿਆਰ ਹੋਵੇ। ਕੋਈ ਵੀ ਗੁਰਦੁਆਰੇ 'ਚ ਸਿੰਘ ਖੜ੍ਹਦੇ ਆ ਤਾਂ ਉੱਥੇ ਘੱਟੋ ਘੱਟ ਤੀਹ ਚਾਲੀ ਸਿੰਘਾਂ ਜੋਗਾ ਪੂਰੀ ਲੜਾਈ ਦਾ ਸਮਾਨ ਹੋਵੇ। ਠੀਕ ਆ। ਹੁਣ ਹੋਰ ਉੱਥੇ ਕੀ ਲਿਖਿਆ? ਠੀਕ ਆ, ਅਸੀਂ ਗੱਲ ਕਰਨੀ ਸੀ ਚਲੋ ਬੇਸਿਸ ਆਫ ਸਿੱਖੀ ਦੀ, ਕਿ ਉਹਨਾਂ ਬਾਰੇ ਕਹਿੰਦੇ ਸੀ ਕਿ ਤੁਸੀਂ ਕੁਛ ਕਹੋ। ਉਹ ਤਾਂ ਇਹ ਆ ਕਿ ਦੇਖੋ ਤਿੰਨ ਪੀੜ੍ਹੀਆਂ ਲੱਗਦੀਆਂ ਇੱਕ ਨਸਲ ਨੂੰ ਖਤਮ ਹੋਣ ਲਈ। ਉਹ ਇਸ ਕਰਕੇ ਆ ਕੋਈ ਵੀ ਚੀਜ਼ ਹੁਣ ਜਿਹੜੀ ਤੁਹਾਡੀ ਪਹਿਲੀ ਪੀੜ੍ਹੀ, ਹੁਣ ਜਿੱਦਾਂ ਕਹਿ ਲਓ ਅੱਜ ਭੈਣ ਚੋ ਕੋਈ ਪਰਿਵਾਰ ਮੁਸਲਮਾਨ ਬਣ ਜਾਂਦਾ, ਕੁਦਰਤੀ ਜਿਹੜੇ ਮਾਪੇ ਆ ਉਹਨਾਂ ਨੂੰ ਪੁਰਾਣੇ ਆਪਣੇ ਕੋਈ ਵੀ ਧਰਮ ਦਾ ਪਤਾ ਹੁੰਦਾ, ਤੇ ਜਦੋਂ ਉਹਨਾਂ ਨੇ ਆਪਣੀ ਇੱਕ ਪਹਿਲੀ ਪਹਿਲੀ ਪੀੜ੍ਹੀ ਉਹਨਾਂ ਦੀ ਹੋ ਗਈ, ਜਿਹੜੀ ਉਹਨਾਂ ਦੀ ਦੂਜੀ ਪੀੜ੍ਹੀ ਹੋਣੀ ਆ ਉਹਨੂੰ ਵੀ ਉਹਨਾਂ ਨੇ ਥੋੜ੍ਹਾ ਜਿਹਾ ਰਲ ਮਿਲ ਕੇ ਕੁਛ ਬਣਾਉਣਾ, ਅੱਧਾ ਮੁਸਲਮਾਨ ਅੱਧਾ ਜੋ ਵੀ। ਜਿਹੜੀ ਉਹ ਗਾਹਾਂ ਅਗਲੀ ਤੀਜੀ ਪੀੜ੍ਹੀ ਹੋਣੀ ਆ ਉਹਦੇ 'ਚ ਉਹਨਾਂ ਨੂੰ ਸਿਰਫ ਇਸਲਾਮ ਦਾ ਪਤਾ ਹੋਊਗਾ। ਇਸ ਤਰ੍ਹਾਂ ਹੀ ਹੁਣ ਕਹਿ ਲਓ ਉੱਨੀ ਸੌ ਸੱਠ ਸੱਤਰ ਦੇ ਵਿੱਚ ਲੈਫਟਿਜ਼ਮ ਆ ਗਈ ਤੇ ਇਹਨਾਂ ਨੇ ਇਸਤਰੀਆਂ ਨੂੰ ਪੂਰੀ ਖੁੱਲ੍ਹ ਦਿੱਤੀ ਕਿ ਤੂੰ ਭਾਵੇਂ ਵਿਆਹ ਤੋਂ ਪਹਿਲਾਂ ਕੁਛ ਵੀ ਕਰਨਾ ਕਰੀ ਜਾਈਂ ਨਾ, ਵਿਆਹ ਤੋਂ ਬਾਅਦ ਵੀ ਜੋ ਵੀ, ਮਤਲਬ ਇਹਨਾਂ ਨੇ ਪੂਰੀ ਖੁੱਲ੍ਹ ਦੇਤੀ। ਉਹ ਪੁਰਾਣਾ ਸਮਾਜ ਜਿਹੜਾ ਇਹ ਮਿਲੈਨੀਅਲਸ ਇੱਦਾਂ ਜੈਨ ਐਕਸ ਤੋਂ ਇਸ ਕਰਕੇ ਚੱਲਦਾ ਸੀ। ਪਹਿਲਾਂ ਤਾਂ ਉਹਨਾਂ ਦੇ ਜਿਹੜੇ ਮਾਪੇ ਸੀ ਉਹਨਾਂ ਨੂੰ ਪੁਰਾਣੇ ਸਮੇਂ ਦਾ ਪਤਾ ਸੀ। ਦੂਜੀ ਗੱਲ ਸੀ ਉਹਨਾਂ ਦਿਨਾਂ 'ਚ ਸਾਰੇ ਹਲੇ ਹੌਲੀ ਹੌਲੀ ਇੰਨੇ ਮਤਲਬ ਗੰਦ 'ਚ ਨਹੀਂ ਆਏ ਸੀ। ਇਹਨੂੰ ਅਨਪ੍ਰਿੰਸੀਪਲਡ ਹਿਪੋਕ੍ਰੇਸੀ ਕਹਿੰਦੇ ਸੀ। ਮਤਲਬ ਜਿੱਦਾਂ ਹੁਣ ਜਿਹੜਾ ਪੁਰਾਣਾ ਕਾਂਗਰਸ ਪਾਰਟੀ ਸੀ ਉਹ ਕਦੇ ਵੀ ਮੁਸਲਮਾਨ ਪੁਲਿਸ ਵਾਲੇ ਨੂੰ ਮੁਸਲਮਾਨ ਇਲਾਕੇ ਦਾ ਮਤਲਬ ਥਾਣੇ 'ਚ ਨਹੀਂ ਜਾਣ ਦਿੰਦਾ ਸੀ। ਉਹ ਇਹ ਕਹਿੰਦਾ ਸੀ ਦੰਗਾ ਹੋਊਗਾ ਤਾਂ ਪੁਲਿਸ ਵਾਲੇ ਨੇ ਇਹਨਾਂ ਦੀ ਮਦਦ ਕਰਨੀ ਹੈ। ਉਹ ਟਰੂ ਇਕੁਆਲਿਟੀ ਥੋੜ੍ਹਾ ਹੋਈ ਨਾ ਸੈਕੂਲਰਿਜ਼ਮ ਹੋਏ। ਸਮਾਜ ਸਿਰਫ ਹੈ ਨਾ ਅਨਪ੍ਰਿੰਸੀਪਲਡ ਐਕਸੈਪਸ਼ਨ ਦੇ ਨਾਲ ਚੱਲ ਸਕਦਾ ਸੀ। ਜਿਹੜੇ ਹੁਣ ਬੀਜੇਪੀ ਜਿਹੜੇ ਬੀਜੇਪੀ ਦੇ ਵੀ ਕਈ ਕਿਸਮ ਨੇ, ਜਿਹੜੀ ਹੁਣ ਕਹਿ ਲਓ ਨਵੀਂ ਪੀੜ੍ਹੀ ਆ ਗਈ ਜਿਹਨੂੰ ਇਹ ਪੁਰਾਣੇ ਸਮਾਜ ਦਾ ਪਤਾ ਨਹੀਂ, ਉਹਨੇ ਕਿਹਾ ਤਾਂ ਕੀ ਫਰਕ ਪੈਂਦਾ, ਜਿੱਥੇ ਪੁਲਿਸ ਵਾਲਾ ਤਾਂ ਪੁਲਿਸ ਵਾਲੇ, ਜਿੱਥੇ ਜਾਣਾ ਚਾਹੁੰਦਾ ਜਾਵੇ। ਗਾਹਾਂ ਹੁਣ ਉਹਨਾਂ ਨੂੰ ਪਤਾ ਲੱਗਣਾ ਇਹਦਾ ਕੀ ਅੰਤ ਹੋਣਾ, ਠੀਕ ਆ। ਹੁਣ ਇਹ ਗੱਲ ਹੋ ਜਾਂਦੀ ਆ ਕਿ ਜੇ ਅਸੀਂ ਸੋਚਦੇ ਹਾਂ ਕਿ ਜਿਹੜੀ ਉੱਨੀ ਸੌ ਸੱਤਰ ਅੱਸੀ ਦੀ ਟਕਸਾਲ ਵੀ ਸੀ, ਪੁਰਾਣੀ ਜਿਹੜੀ ਟਕਸਾਲ ਉਹ ਤਾਂ ਦੇਵੀ ਦੇਵਤਿਆਂ ਨੂੰ ਗਾਲਾਂ ਹੀ ਨਹੀਂ ਕੱਢਦੀ ਸੀ, ਠੀਕ ਆ। ਹੌਲੀ ਹੌਲੀ ਇਹਨਾਂ ਨੇ ਕਹਿ ਤਾ ਕਿ ਤੁਸੀਂ ਚੂੜੇ ਚਮਾਰਾਂ ਦੇ ਨਾਲ ਬਰਾਬਰ ਬਾਟੇ ਰੱਖੋ, ਬਰਾਬਰ ਲੰਗਰ ਲਾਓ, ਜਦੋਂ ਚਾਰ ਵਰਨਾਂ ਦਾ ਲੰਗਰ, ਠੀਕ ਆ। ਪਰ ਤਾਂ ਵੀ ਇਸਤਰੀ ਨੂੰ ਅਲੱਗ ਰੱਖਦੇ ਸੀ। ਦੋ ਹਜ਼ਾਰ ਤੋਂ ਦੋ ਹਜ਼ਾਰ ਦਸ ਤੇ ਜਿਹੜੇ ਹੁਣ ਉਹਨਾਂ ਦੇ ਗਾਹਾਂ ਪੁੱਤ ਸੀ ਉਹ ਕਹਿੰਦੇ ਉਹ ਇਸਤਰੀ ਦੇ ਅਸੀਂ ਤਾਂ ਸਾਰੇ ਬਰਾਬਰ, ਇਸਤਰੀ ਦੇ ਦਾੜ੍ਹੀ ਵੀ ਹੋਣੀ ਚਾਹੀਦੀ, ਇਸਤਰੀ ਦੇ ਪੱਗ ਵੀ ਹੋਣੀ ਚਾਹੀਦੀ।
ਠੀਕ ਆ। ਹੁਣ ਉਹ ਤਾਂ ਗੱਲ ਟੁੱਟ ਗਈ। ਕੋਈ ਜਿਹੜਾ ਆਮ ਵਿਅਕਤੀ ਉਹ ਤਾਂ ਦੇਖ ਕੇ ਕਹੂਗਾ ਕੀ ਇਹ ਤਾਂ ਕੋਈ ਧਰਮ ਨਹੀਂ, ਇਹ ਤਾਂ ਸਰਕਸ ਆ, ਠੀਕ ਆ, ਅਕਾਲ ਤਾਂ ਉਹ ਗੱਲ ਹੋ ਗਈ। ਤਾਂ ਹੁਣ ਤਾਂ ਹੀ ਤਾਂ ਲੋਕ ਹੁਣ ਮੁੜ ਕੇ ਸੋਚ ਰਹੇ ਕਿ ਸਾਨੂੰ ਕੀ ਕਰਨਾ ਚਾਹੀਦਾ, ਕਿਉਂਕਿ ਮਤਲਬ ਜਿਹੜੀ ਪਹਿਲੀ ਪੀੜ੍ਹੀ ਦੂਜੀ ਪੀੜ੍ਹੀ ਤੱਕ ਵੀ ਜਿਹੜੀ ਪੁਰਾਣੀ ਤੁਹਾਡੀ ਸੋਸ਼ਲ ਟੈਕ ਆ ਉਹਦੇ ਬਾਰੇ ਉਹਨੂੰ ਪਤਾ ਹੁੰਦਾ। ਹੁਣ ਉਹ ਚੀਜ਼ ਨੂੰ ਛੱਡਦੇ ਲੋਕਾਂ ਤੇ ਕਈ ਕਾਰਨ ਹੋ ਸਕਦੇ। ਇੱਕ ਤਾਂ ਕੋਈ ਬਾਹਰ ਵਾਲਾ ਹਮਲਾਵਰ ਆਵੇ, ਉਹ ਜਿੱਤ ਜਾਵੇ, ਲੋਕਾਂ ਨੇ ਕਹਿਣਾ ਕਿ ਅਸੀਂ ਜਿਹੜੀ ਚੀਜ਼ ਅਸੀਂ ਮੰਨਦੇ ਸੀ ਉਹ 'ਚ ਕੋਈ ਘਟਨਾਵਾਂ ਹੋਊਗੀ, ਕੋਈ ਕਮੀ ਹੋਊਗੀ, ਤਾਂ ਹੀ ਅਸੀਂ ਹਾਰੇ, ਉਹਨੂੰ ਛੱਡ ਦਿੰਦੇ। ਦੂਜੀ ਗੱਲ ਇਹ ਆ ਕਿ ਮਤਲਬ ਸਮਾਂ ਬਹੁਤ ਬਦਲ ਜਾਂਦਾ, ਮਤਲਬ ਜਿਹੜੀ ਤਰੱਕੀ ਬਹੁਤ ਹੋ ਜਾਂਦੀ ਆ, ਹੈ ਨਾ। ਤਰੱਕੀ ਦੇ ਕਈ ਇਲਾਜ, ਮਤਲਬ ਜੋ ਤੁਹਾਡਾ ਜੀਵਨ ਆ, ਜੋ ਤੁਹਾਡੇ ਆਲੇ ਦੁਆਲੇ ਜੋ ਸਮਾਜ, ਉਹ ਬਹੁਤ ਬਦਲ ਜਾਂਦਾ। ਜਿੱਦਾਂ ਪਹਿਲਾਂ ਸਾਡੇ ਕੋਲ ਅਸੀਂ ਪਾਣੀ ਕੱਢਣਾ ਸੀ ਤਾਂ ਬਲਦ ਉਹ ਗੇੜਾ ਲਾਉਂਦੇ ਹੁੰਦੇ ਸੀ, ਹੁਣ ਟਿਊਬਵੈੱਲ ਆ, ਹੈ ਨਾ। ਤੇ ਜੋ ਬਲਦ ਦੀ ਦੇਖਭਾਲ ਆ, ਬਲਦ ਨੂੰ ਕਿੰਨੇ ਘੰਟੇ ਤੁਸੀਂ ਨਠਾ ਸਕਦੇ, ਕਿੰਨਾ ਨਹੀਂ, ਉਹਦੀ ਤਾਂ ਹੁਣ ਜਾਣਕਾਰੀ ਦੀ ਲੋੜ ਹੀ ਨਹੀਂ ਆ। ਤਾਂ ਉਹ ਜਿਹੜੀ ਪਹਿਲਾਂ ਪੁੱਤ ਤੋਂ ਪਿਓ ਤੋਂ ਪੁੱਤ ਦੀ ਉਹ ਗੱਲ ਪਤਾ ਹੁੰਦੀ ਸੀ, ਹੈ ਨਾ, ਉਹ ਦੱਸਦਾ ਹੁੰਦਾ ਸੀ, ਉਹ ਗੱਲ ਖਤਮ ਹੋ ਗਈ। ਹੁਣ ਆਪਣਾ ਪਿਓ ਆਪਣੇ ਪੁੱਤ ਨੂੰ ਟਿਊਬਵੈੱਲ ਸੰਭਾਲਣ ਬਾਰੇ ਦੱਸੂਗਾ, ਹੈਂ। ਥੋੜ੍ਹੇ ਬਹੁਤੇ ਲੋਕ ਚਲੋ ਸ਼ੌਂਕ ਲਈ ਪੁਰਾਣੀਆਂ ਗੱਲਾਂ ਮਤਲਬ ਰੱਖੂਗੇ ਮਨ 'ਚ, ਪਰ ਆਮ ਜਨਤਾ ਨਹੀਂ, ਠੀਕ ਆ। ਹੁਣ ਇਸ ਤਰ੍ਹਾਂ ਜਿੱਦਾਂ ਹੁਣ ਸਾਡੇ ਜਿਹੜੇ ਵਿਕਟੋਰੀਅਨ ਸਿੱਖ ਨੇ, ਉਹਨਾਂ ਨੂੰ ਤਾਂ ਇਹੀ ਸੀ, ਉਹਨਾਂ ਦਾ ਮਤਲਬ ਸੀ ਕਿ ਅੰਗਰੇਜ਼ ਜਿੱਤ ਗਏ। ਅੰਗਰੇਜ਼ ਕਹਿੰਦੇ ਸੀ ਕਿ ਪੋਲੀਥੀਜ਼ਮ ਮਾੜੀ ਆ, ਕਿ ਪਹਿਲਾਂ ਇਸਲਾਮ ਆਇਆ ਇੰਡੀਆ 'ਤੇ ਰਾਜ ਕਰਨ ਨੂੰ, ਫਿਰ ਕ੍ਰਿਸਚੀਅਨਟੀ। ਸਿੱਖ ਕਹਿੰਦੇ ਸੀ ਅਸੀਂ ਮੋਨੋਥੀਸਟ ਆ, ਅਸੀਂ ਰਾਜ ਕਰੂੰਗੇ, ਅਸੀਂ ਹਿੰਦੂ ਨਹੀਂ ਆ, ਠੀਕ ਆ। ਪਰ ਉਹਦੇ ਨਾਲ ਉਹਨਾਂ ਨੇ ਆਪਣੀਆਂ ਸਾਰੀਆਂ ਜੜ ਜੜ੍ਹਾਂ ਪੱਟ ਲਈਆਂ, ਹੈ ਨਾ। ਅਤੇ ਸੋਚ ਇਹ ਹੁੰਦੀ ਕਿ ਇੱਕ ਬੰਦਾ ਕਹਿੰਦਾ ਕਿ ਅਸੀਂ ਮੋਹਰੇ ਲੰਘਣਾ, ਮੋਹਰੇ ਲੰਘਣਾ, ਮੋਹਰੇ ਲੰਘਣਾ, ਹੈ ਨਾ, ਪਿਛਲੀਆਂ ਚੀਜ਼ਾਂ ਛੱਡ ਕੇ। ਦੂਜਾ ਬੰਦਾ ਕਹਿੰਦਾ ਕਿ ਜੋ ਪਹਿਲਾਂ ਸੀ ਉਹੀ ਅਸੀਂ ਉਹਨੂੰ ਮੁੜ ਕੇ ਲਿਆਉਣਾ, ਚਾਰੇ ਯੁੱਗ ਕਹਾਣੀ ਚਲਗ ਦੇਗ ਦੀ। ਭਾਈ ਗੁਰਦਾਸ ਜੀ ਦੀਆਂ ਵਾਰਾਂ 'ਚ ਹੈਗਾ ਕਿ ਵਾਹਿਗੁਰੂ ਜਿਹੜਾ ਗੁਰਮੰਤਰ ਆ ਉਹ ਹੈਗਾ ਵਾਸੂਦੇਵ ਹਰੀ ਗੋਬਿੰਦ ਰਾਮ। ਮਤਲਬ ਕਲਯੁੱਗ ਵਿੱਚ ਗੁਰੂ ਨਾਨਕ ਦੇਵ ਜੀ ਦਾ ਘਰ ਆ, ਜੋ ਕਿ ਤ੍ਰੇਤਾ ਵਿੱਚ ਰਾਮਚੰਦਰ ਜੀ ਦੇ, ਦੁਆਪਰ ਵਿੱਚ ਸ਼੍ਰੀ ਕ੍ਰਿਸ਼ਨ ਜੀ, ਸਤਯੁਗ ਵਿੱਚ ਵਾਸੂਦੇਵ ਜੀ। ਮਤਲਬ ਇਹਨਾਂ ਸਾਰਿਆਂ ਨੇ ਹਰੀ ਦੀ ਭਗਤੀ ਸੰਸਾਰ ਤੋਂ ਕਰਾਈ, ਇਹਨਾਂ ਨੇ ਲੋਕਾਂ ਨੂੰ ਧਰਮ ਦੇ ਨਾਲ ਜੋੜਿਆ ਨਾ, ਰੱਬ ਦੇ ਨਾਲ ਜੋੜਿਆ। ਮੰਨ ਲਓ ਸਾਡਾ ਮੁੜ ਕੇ ਕਹਿਣ ਦੀ ਗੱਲ ਇਹ ਹੋਈ ਕਿ ਇੱਕ ਪਾਸੇ ਬਾਗੀ ਹੁੰਦਾ, ਉਹ ਲੁੱਟ ਮਾਰ ਕਰਕੇ ਆਪਣਾ ਗੁਜ਼ਾਰਾ ਕਰਦਾ। ਜਿਹੜਾ ਕੋਈ ਮਿਸਲ ਹੁੰਦਾ ਉਹ ਕੋਲ ਅਸਲਾ ਹੁੰਦਾ, ਪਰ ਹਦੇ ਉਹਦੇ ਕੋਲ ਉਨਾ ਧਨ ਜਾਂ ਉਨੇ ਵੱਡੀਆਂ ਵੱਡੀਆਂ ਦੀਆਂ ਤੋਪਾਂ ਨਹੀਂ ਹੁੰਦੀਆਂ ਕਿ ਉਹ ਗਾਹਾਂ ਆਪਣੇ ਆਸ-ਪਾਸ ਕਹਿ ਲਓ ਦਸ ਵੀਹ ਕਿਲੋਮੀਟਰ ਤੋਂ ਗਾਹਾਂ ਜਾਣ ਜੋਗਾ ਨਹੀਂ ਹੁੰਦਾ, ਆਫੈਂਸਿਵ ਆਪਰੇਸ਼ਨ ਨਹੀਂ ਕਰ ਸਕਦਾ। ਅਸੀਂ ਉੱਥੇ ਕਿੱਦਾਂ ਪਹੁੰਚਣਾ? ਉਹ ਇਹ ਆ ਕਿ ਪਹਿਲੀ ਗੱਲ ਤਾਂ ਅਸੀਂ ਉਦੋਂ ਹੀ ਪਹੁੰਚ ਸਕਦੇ ਜਦੋਂ ਸਾਨੂੰ ਪਤਾ ਹੋਵੇ ਕਿ ਜਦੋਂ ਅਸੀਂ ਪਹਿਲਾਂ ਪਹੁੰਚੇ ਸੀ ਸਾਡੀ ਸੋਚ ਕਿਸ ਤਰ੍ਹਾਂ ਦੀ ਸੀ, ਸਾਡੇ ਖਿਆਲ ਕਿਸ ਤਰ੍ਹਾਂ ਦੇ ਸੀ, ਠੀਕ ਆ। ਇਹ ਤਾਂ ਹੁਣ ਸਾਰੇ ਸਮਝ ਚੁੱਕੇ ਆ ਜਿਹੜੀ ਬਰਾਬਰਤਾ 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 ਦੇ ਗੀਤ ਗਾਣੇ, ਇਹ 'ਚ ਸਾਡੀ ਹੀ ਬੇਇੱਜ਼ਤੀ ਆ ਅਤੇ ਸਾਡਾ ਹੀ ਘਾਟਾ।
ਕਿਉਂਕਿ ਜੇ ਹੁਣ ਤੁ- ਤੁ- ਤੁਸੀਂ ਫੌਜ ਆ, ਤੁਸੀਂ ਜਾ ਕੇ ਲੜਾਈ ਲੜਨੀ ਆ, ਜਿਹੜਾ ਬੰਦਾ ਨਿਹੱਤਾ ਤੇ ਜਿਹੜਾ ਬੰਦਾ ਸ਼ਸਤਰਧਾਰੀ, ਤੁਸੀਂ ਦੋਨਾਂ ਨੂੰ ਇੱਕ ਥਾਂ ਭੇਜ ਦਿਓ, ਉਹ ਤਾਂ ਫਿਰ ਮੰਨ ਲਓ ਸ਼ਸਤਰਧਾਰੀ ਲਈ ਵੀ ਔਖਾ, ਕਿਉਂਕਿ ਹੁਣ ਨਿਹੱਤੇ ਦੀ ਰਾਖੀ ਕਰਨੀ ਤੇ ਨਿਹੱਤਾ ਭੈਣ ਚੋ ਕਰੂਗਾ ਕੀ? ਇਹ ਗੱਲ ਆ। ਹੋਰ ਇੱਕ ਦੋ ਗੱਲਾਂ ਸੀ ਮਿਥੋਸ ਨੈਰੇਟਿਵ ਯੁੰਗਰ, ਉਹਦਾ ਨਹੀਂ ਮੈਨੂੰ ਪਤਾ ਹੈ ਨਾ। ਇੱਥੇ ਕਈ ਆਹ ਮਤਲਬ ਲਿਖਿਓ ਸੀ ਕਿ ਕਿਹੜੀ ਕਿਹੜੀ ਗੱਲ ਕਰਨੀ ਆ, ਪਰ ਗੱਲ ਤਾਂ ਸਿੱਧੀ ਇੰਨੀ ਹੁੰਦੀ ਆ ਕਿ ਆਹ ਹੁਣ ਨਵੇਂ ਜ਼ਮਾਨੇ 'ਚ ਇਸਤਰੀ ਨੇ ਆਪਣਾ ਰੂਪ ਤੁਹਾਨੂੰ ਦਿਖਾ ਦਿੱਤਾ, ਤੇ ਹੁਣ ਤੁਸੀਂ ਆਪ ਸਾਲੋ ਮਹਾਰਾਜ ਨੇ ਆਪ ਕਿਹਾ ਕਿ ਕੇਸ ਤੇ ਸ਼ਸਤਰ ਤੋਂ ਬਿਨਾਂ ਮਰਦ ਨਹੀਂ ਆ। ਤੇ ਜੇ ਤਾਂ ਤੁਸੀਂ ਕੇਸ ਸ਼ਸਤਰ ਤੇ ਕਮਰ ਕੱਸਾ ਸਜਾਓਗੇ, ਸ਼ਸਤਰਧਾਰੀ ਹੋਵੋਗੇ, ਤਾਂ ਸਾਰਾ ਸੰਸਾਰ ਤੁਹਾਨੂੰ ਰਾਜਿਆਂ ਵਾਂਗੂ ਸਮਝੂਗਾ, ਰਾਜੇ ਵਾਂਗੂ ਰੱਖੂਗਾ, ਨਹੀਂ ਤਾਂ ਤੁਹਾਡੇ ਵੱਲ ਕਿਸੇ ਨੇ ਮੂੰਹ ਹੀ ਨਹੀਂ ਕਰਨਾ। ਠੀਕ ਆ? ਬਾਗੀ ਹੋ, ਬਾਗੀ ਤੁਸੀਂ ਹੈਗੇ ਹੀ ਆ ਕਾਹਤੇ ਇਸ ਜ਼ਮਾਨੇ ਦੇ ਵਿੱਚ ਜਦੋਂ ਖੁਸਰੇ ਭੈਣ ਚੋ ਬਾਹਰ ਨੱਚਦੇ ਆ, ਤੁਸੀਂ ਪੱਗ ਦਾੜੀ ਹੋ ਕੇ ਵਾਲੇ ਹੋ ਕੇ ਭਗਤੀ ਤੇ ਕਰ ਭਗਤੀ ਕਰਦੇ ਆ ਤੇ ਸ਼ਕਤੀ ਪਾਲਦੇ ਆ। ਹੁਣ ਇਸ ਤੋਂ ਗਾਹਾਂ ਤੁਸੀਂ ਮਿਸਲਾਂ ਤੱਕ ਕਿਸ ਤਰ੍ਹਾਂ ਪਹੁੰਚਣਾ ਤੁਹਾਨੂੰ ਆਪ ਪਤਾ। ਕਮਰ ਕੱਸਾ ਸਜਾਓ, ਜਿਹੜੀ ਜਿਹੜਾ ਅੱਜ ਦੇ ਜ਼ਮਾਨੇ ਦਾ ਜਿਹੜਾ ਜੰਗ ਦੀ ਜਿਹੜੀ ਵਿੱਦਿਆ ਤੇ ਅਭਿਆਸ ਉਹ ਕਰੋ, ਇਕੱਠੇ ਹੋ ਕੇ ਕਰੋ, ਸਰੀਰ ਬਣਾਓ। ਕਿਉਂਕਿ ਮਹਾਰਾਜ ਕਹਤੇ ਸਰਬਲੋ ਦੀ ਬਾਣੀ, ਸਰਬਲੋ ਕਾਹਤੇ ਕਿਹਾ? ਕਿਉਂਕਿ ਸਰੀਰ ਵੀ ਤੁਹਾਡਾ ਸਰਬਲੋ ਵਰਗਾ ਹੋਊਗਾ, ਤਾਂ ਹੀ ਤੁਸੀਂ ਉਹ ਭਗਤੀ ਦੇ ਲਾਇਕ ਹੋਵੋਗੇ। ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।